ਦੀ Jalandhar Central Cooperative Bank Limited Jalandhar ਵੱਲੋਂ Punjab State Department Health and Family Welfare ਦੇ ਸਹਿਯੋਗ ਨਾਲ ਜਲੰਧਰ ਕੇਂਦਰੀ ਸਹਿਕਾਰੀ ਬੈਂਕ ਇੰਪਲਾਈਜ਼ ਯੂਨੀਅਨ ਨੇ ਆਪਣੇ ਮੁੱਖ ਦਫ਼ਤਰ ਵਿੱਚ ਦੂਸਰਾ ਖੂਨਦਾਨ ਕੈਂਪ ਦਾ ਆਯੋਜਨ ਕੀਤਾ। ਲੋਕਾਂ ਨੇ ਇਸ ਖੂਨਦਾਨ ਕੈਂਪ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਸ਼ਾਮ ਤੱਕ ਸੌ ਦੇ ਕਰੀਬ ਬਲੱਡ ਯੂਨਿਟ ਇਕੱਠੇ ਹੋਏ। ਇਸ ਖੂਨਦਾਨ ਕੈਂਪ ਵਿੱਚ ਹਲਕਾ ਜਲੰਧਰ ਵੈਸਟ ਦੇ ਵਿਧਾਇਕ ਮਹਿੰਦਰ ਭਗਤ ਦੇ ਸੁਪੁੱਤਰ ਅਤੁਲ ਭਗਤ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਯੂਨੀਅਨ ਦੇ ਪ੍ਰਧਾਨ ਮਮਤਾ ਸ਼ਰਮਾ, ਜਨਰਲ ਸਕੱਤਰ ਅਮਨਦੀਪ ਰੁਥੀ, cashier Naresh Kumar, joint cashier Narinder Singh, senior ਮੀਤ ਪ੍ਰਧਾਨ ਹਰਪ੍ਰੀਤ ਸਿੰਘ, ਪ੍ਰੈਸ ਸਕੱਤਰ ਸਾਜਨ ਥਾਪਰ, ਸਾਜਨ ਪਲਟਾ, ਪ੍ਰਭਜੋਤ ਕੌਰ, ਭੂਮਿਕਾ ਵਿਰਦੀ ਆਦਿ ਮੌਜੂਦ ਸਨ। ਜਲੰਧਰ ਤੋਂ News 24 Punjab ਲਈ ਕਬੀਰ ਸੋਂਧੀ ਦੀ ਵਿਸ਼ੇਸ਼ ਰਿਪੋਰਟ।
ਅੱਜ Punjab ਹੈਲਥ ਡਿਪਾਰਟਮੈਂਟ ਦੇ ਨਾਲ ਨਾਲ ਜਲੰਧਰ ਸੈਂਟਰਲ ਕੋਆਪਰੇਟਿਵ ਬੈਂਕ ਨੇ ਜਿਹੜਾ ਖੂਨਦਾਨ ਦਾ ਕੈਂਪ ਲਾਇਆ ਆ, ਉਹਦੇ ਵਿੱਚ ਅੱਜ ਮੈਨੂੰ ਸ਼ਿਰਕਤ ਕਰਨ ਦਾ ਮੌਕਾ ਮਿਲਿਆ ਤੇ ਮੈਂ ਬਹੁਤ ਹੀ ਆਪਣੇ ਆਪ ਨੂੰ ਖੁਸ਼ਨਸੀਬ ਮੰਨਦਾ ਵਾਂ ਕਿ ਮਾਨਵ ਦੀ ਮਾਨਵਤਾ ਦੀ ਸੇਵਾ ਲਈ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਹੈ ਕਿ ਖੂਨਦਾਨ, ਤੇ ਮੈਨੂੰ ਵੀ ਇਹ ਅੱਜ ਮਹਾਂਦਾਨ ਕਰਨ ਦਾ ਮੌਕਾ ਮਿਲਿਆ। ਤੇ ਨਾਲ ਹੀ ਮੈਂ ਸਾਰੀ ਟੀਮ, ਸ਼ਰਮਾ ਮੈਡਮ, ਸਿਮਰਤ ਹੋਣੀ ਤੇ ਇਹਨਾਂ ਦੀ ਸਾਰੀ ਟੀਮ, ਜਿਨ੍ਹਾਂ ਨੇ ਅੱਜ ਵੱਧ ਚੜ੍ਹ ਕੇ ਪੂਰੇ ਇਹ ਆਯੋਜਨ ਕੀਤਾ ਹੈ ਸਮਾਰੋਹ ਦਾ ਤੇ ਸਾਰਿਆਂ ਨੂੰ ਪ੍ਰੋਤਸਾਹਿਤ ਕੀਤਾ ਹੈ ਕਿ ਤੁਸੀਂ ਖੂਨਦਾਨ ਕਰੋ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਵਾਂ ਤੇ ਮੁ- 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 ਮੁਬਾਰਕਬਾਦ ਦਿੰਦਾ ਵਾਂ ਕਿ ਇੱਦਾਂ ਦੇ ਜਿਹੜੇ ਉਪਰਾਲੇ ਨੇ, ਇਹ ਸਾਡੇ ਸਮਾਜ ਦੀ ਇਸ ਵੇਲੇ ਦੀ ਲੋੜ ਆ, ਤਾਂ ਕਿ ਆਪਾਂ ਹਰ ਇਨਸਾਨ ਮਾਨਵਤਾ ਦੀ ਸੇਵਾ ਲਈ ਆਪਣਾ ਜਿਹੜਾ ਯੋਗਦਾਨ ਉਹ ਪਾ ਸਕੇ ਤੇ ਇੱਦਾਂ ਹੀ ਆਉਣ ਵਾਲੇ ਟਾਈਮ 'ਚ ਮਾਨਵ ਦੀ ਸੇਵਾ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।
ਅੱਜ ਜਲੰਧਰ ਸੈਂਟਰਲ ਕੋਆਪਰੇਟਿਵ ਬੈਂਕ ਵਿੱਚ ਸਮੂਹ ਇੰਪਲਾਈਆਂ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਇਹ ਪਿਛਲੇ ਸਾਲ ਵੀ ਲਗਵਾਇਆ ਗਿਆ ਸੀਗਾ। ਪਿਛਲੇ ਸਾਲ ਅਸੀਂ ਇੱਕ ਸੌ ਤੋਂ ਵੱਧ ਯੂਨਿਟ ਦਿੱਤੇ ਸੀ। ਇਸ ਵਾਰ ਜਿਹੜੇ ਯੂਨਿਟ ਆ ਪੰਜਾਹ ਤੱਕ ਪਹੁੰਚ ਚੁੱਕੇ ਹਨ ਤੇ ਇਸ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਸਾਡੇ ਐਮ ਡੀ ਸਾਹਿਬ, ਜ਼ਿਲ੍ਹਾ ਮੈਨੇਜਰ ਤੇ ਚੇਅਰਮੈਨ ਸਾਹਿਬ ਦਾ ਤੇ ਸਮੂਹ ਜਲੰਧਰ ਇੰਪਲਾਈ ਦਾ ਹੈ, ਜਿਨ੍ਹਾਂ ਨੇ ਇੱਥੇ ਤੱਕ ਸਾਨੂੰ ਪੜਤਾ ਕਰਕੇ ਪਹੁੰਚਾਇਆ ਹੈ। ਮੇਰੇ ਕੋਲ ਲਾਸਟ ਟਾਈਮ ਸਿਵਲ ਹਸਪੀਟਲ ਤੋਂ ਟੀਮ ਆਈ ਸੀ ਕਿ ਖੂਨ ਦੀ ਬਹੁਤ ਕਮੀ ਆ ਰਹੀ ਹੈ, ਜਿੰਨੇ ਕੁ ਪੇਸ਼ੈਂਟ ਆ ਰਹੇ ਆ ਡੇਲੀ ਖੂਨ ਪੂਰਾ ਨਹੀਂ ਹੋ ਰਿਹਾ। ਸੋ ਮੌਸਮ ਕਰਕੇ, ਕੁਛ ਇੱਦਾਂ ਦੇ ਹਾਲਾਤਾਂ ਕਰਕੇ ਮੈਂ ਕਰ ਨਹੀਂ ਸੀ ਪਾਈ। ਸੋ ਅੱਜ ਅਸੀਂ ਬਹੁਤ ਹੀ ਮੈਨੂੰ ਖੁਸ਼ੀ ਹੈ ਕਿ ਲੋਕੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਔਰ ਅੱਜ ਹਲਕੇ ਦੇ ਇੱਧਰੋਂ ਸਾਡੇ ਆਏ ਨੇ M L A ਸਾਹਿਬ ਵੀ ਆਏ ਨੇ, ਜਿਨ੍ਹਾਂ ਨੇ ਆ ਕੇ ਸਾਡਾ ਮਤਲਬ ਬਹੁਤ ਹੌਸਲਾ ਵਧਾਇਆ ਹੈ ਔਰ ਇਹਨਾਂ ਨੇ ਖੁਦ ਅੱਜ ਖੂਨਦਾਨ ਕੈਂਪ 'ਚ ਹਿੱਸਾ ਪਾਇਆ ਹੈ।
M L A.
ਸੋ ਮੈਂ ਇਹਨਾਂ ਦਾ ਬੈਂਕ ਵਿੱਚ ਆਉਣ 'ਤੇ ਬਹੁਤ ਹੀ ਧੰਨਵਾਦੀ ਹਾਂ ਇਹਨਾਂ ਦੇ ਪੂਰੇ ਆਪਣੇ ਇੰਪਲਾਈ ਵੱਲੋਂ, ਕਿਉਂਕਿ ਜਿੱਦਾਂ ਇਹ ਇਹ ਸ਼ਖਸੀਅਤ ਇੱਦਾਂ ਦੇ ਨੇ ਕਿ ਜੇ ਆਏ ਇਹ ਆ ਕੇ ਹੌਸਲਾ ਦੇਣਗੇ। ਹੁਣ ਤੱਕ ਸਾਡੇ ਪੰਜਾਹ ਯੂਨਿਟ ਹੋ ਚੁੱਕੇ ਨੇ। ਮੈਨੂੰ ਲੱਗਦਾ ਕਿ ਇਹਨਾਂ ਵੱਲ ਦੇਖ ਕੇ ਸਾਡੇ ਹੋਰ ਮੁਲਾਜ਼ਮ ਸੌ ਯੂਨਿਟ ਤੱਕ ਅੱਜ ਅਸੀਂ ਕਰ ਦੇਵਾਂਗੇ। ਸੋ ਮੈਂ ਇਹਨਾਂ ਦਾ ਬੈਂਕ 'ਤੇ ਆਉਣ 'ਤੇ ਬਹੁਤ ਹੀ ਧੰਨਵਾਦੀ ਹਾਂ ਅਤੇ ਇਹ ਹਮੇਸ਼ਾ ਹੀ ਸਾਡਾ ਇੱਦਾਂ ਹੌਸਲਾ ਵਧਾਉਂਦੇ ਰਹਿਣ। ਧੰਨਵਾਦ।